ਉਠਦੀ ਆਈ ਤੇ ਕੋੜੀ ਉਹਨਾਂ ਦੀ ਬੱਦੀ ਕੜੀ ਸੀ ਗੁਜ਼ਰਤੀ ਹਾਂ ਉਹ ਖੋਲਦੀ ਆਈ ਚੋਂ ਤੇ ਚੜ ਕੇ ਤੇ ਸਾਡੇ ਪਿੰਡ ਚ ਆਣ ਬੜੀ ਐ ਤੇ ਚੋ ਵੀ ਖਾਈ ਉਹ ਪਿੰਡ ਚ ਆਇਆ ਤੇ ਪਿੰਡ ਸਾਰਾ ਖਾਲੀ ਸੀ ਮਿੰਟਰੀ ਬੁਰਗੀ ਚਾਰ ਬਜ਼ੁਰਗ ਰਹਿ ਗਏ ਸੀ ਹੁਣਾਂ ਚੌਣ ਹੋਣਾ ਚੀਂਦੇ ਨੂੰ ਅੱਗ ਲਾ ਕੇ ਸਾੜਤਾ ਮਾਰਤਾ ਅੱਛਾ ਅੱਡਾ ਨਵਾਂ ਨਵਾਂ ਦੇਖਦਾ ਅਮੀਆਂ ਨੇ ਮਾਵਾ ਦੀ ਕਾ ਦੇ ਲਗੇ ਫਿਰ ਤੇ ਮਾਵਾ ਮਰੀਆਂ ਪਈਆਂ ਅਸੀਂ ਅੱਖੀ ਵੇਖਤੀ ਆਏ ਅੱਛਾ ਉਹ ਮੁਰਕੇ ਲਾਟਾਂ ਲਾਟਾਂ ਪਈਆਂ ਸਰਦਾਰ ਕਾਕਾ ਤੁਸੀਂ ਪਿੱਛੇ ਕਿਹੜੇ ਪਿੰਡ ਰਹਿੰਦੇ ਸੀਗੇ ਸਾਡਾ ਪਿੰਡ ਫੈਜਪੁਰ ਫੈਜਪੁਰ ਜ਼ਿਲ੍ਹਾ ਜਾਂ ਤਹਿਸੀਲ ਜਿਹੜਾ ਸਾਡਾ ਛੇਕਪੁਰ ਤਹਿਸੀਲ ਨਨਕਾਣਾ ਸਾਹਿਬ ਅੱਛਾ ਆਸ-ਪਾਸ ਇਹਦੇ ਪਿੰਡ ਯਾਦ ਕੁਝ ਯਾਦ ਕਿਹੜ-ਕਿਹੜੇ ਸੀ ਇੱਕ ਪੋਰੇ ਸ਼ਾਸ ਉਹ 53 ਨਜੰਦੇ ਸ। ਅੱਛਾ। ਪਾਸੇ ਇੱਕ ਛੋੜ ਕੋਟ ਸੀ। ਹਮ। ਧੋੜੂ ਨੇੜੇ-ਨੇੜੇ ਤੰਡ ਨੂਰ ਪਰਾ ਸੀ ਇੱਕ ਰਸਰ ਕੇ ਕਈ ਪਿੰਡ ਸੀ। ਅੱਛਾ। ਤੇ ਜਦੋਂ ਪਾਰਟੀਸ਼ਨ ਹੋਈ ਹੈ। ਹਾਂਜੀ। ਉਸ ਤੋਂ ਪਹਿਲਾਂ ਤੁਹਾਡੇ ਮੁਸਲਮਾਨਾਂ ਦੇ ਨਾਲ ਕਿਹੋ ਜਿਹਾ ਸਬੰਧ ਸੀਗੇ? ਨਹੀਂ ਜੀ ਸਾਡੇ ਮੁਸਲਮਾਨਾਂ ਨਾਲ ਬੜੇ ਪ੍ਰੇਮ ਸੀ ਸਾਡੇ ਨਾਲ ਤੇ ਕੋਰੋਨਾ ਦਾ ਮਿਲਵਤ ਵਰ ਤੁਸੀਂ ਸਭ ਕੁਝ ਕੋ ਗੱਲ। ਅੱਛਾ। ਵਿਆਹ ਸ਼ਾਦੀ ਤੇ ਪੂਰਾ ਅਣਜਾਣ ਸੀ। ਆਉਣ ਜਾਓ। ਉੱਥੇ ਦਾ ਕੋਈ ਬੰਦਾ ਵੱਡਾ ਜਿਹੜਾ ਯਾਦ ਹੋਵੇ ਤੁਹਾਨੂੰ ਕਿਹੜਾ ਵੱਡਾ ਚੌਧਰੀ ਇਸਮਾਇਲ ਇਸਮਾਇਲ ਹਾਂ ਉਹਦਾ ਪੁੱਤਰ ਸੀ ਬਸ਼ੀਰ ਹਾਂ ਤੇ ਜਦੋਂ ਪਾਰਟੀਸ਼ਨ ਹੋਈ ਹੈ ਹਾਂਜੀ ਉਸ ਵੇਲੇ ਦੀ ਕੋਈ ਗੱਲ ਦੱਸੋ ਕੀ ਹੋਇਆ ਸੀ ਉਸ ਵੇਲੇ ਉਹ ਹੋਏ ਫਿਰ ਸਾਡੇ ਮਹੱਲੇ ਚ ਆਇਆ ਸਾਡੇ ਘਰ ਆਇਆ ਹੂੰ ਉਹਾਂ ਦਾ ਵੀ ਹੁਣ ਮੇਰੇ ਬਸ ਦੀ ਗੱਲ ਨਹੀਂ ਰਹੇਗੀ ਇਸਮਾਇਲ ਆਇਆ ਸੀ ਇਸਮਾਇਲ ਆਇਆ ਨਾਲ ਉਹਦੇ ਬੰਦੇ ਹੋਰ ਤੇ ਗਿੱਟੀ ਚਾਰੀ ਨਾਲ अच्छा वहांदा भी मेरे उन वास्ते गल नहीं रहेगी हिंदुस्तान पे पाकिस्तान बन गया ਤੁਹਾਨੂੰ ਇਹ ਛੱਡ ਕੇ ਜਾਣਾ ਹੀ ਪੈਣਾ ਇੰਦਸਤਾਨ ਵਿੱਚ اچھا ਤਤਵ ਇੱਥੇ ਚਾਰ ਫੇਰੇ ਮੁਸਲਮਾਨਾਂ ਦੇ ਪਿੰਡ ਨੇ ਤੇ ਤੁਹਾਨੂੰ ਮ जिम्मेदारों ਦੇ ਪਿੰਡਾਂ ਛੱਡਣਾ ਹੋਣਾ ਤੇ ਬੰਦੇ ਨਾਲ ਕਰਨਾ ਦਾ ਸਵੇਰੇ ਆਪਦੇ ਤਿਆਰ ਅੱਛਾ ਉਹਨੇ ਅਸੀਂ ਸਾਰਿਆਂ ਕੈਟਲੋਜੀ ਠੀਕ ਹੈ ਜਿਵੇਂ ਤੁਸੀਂ ਆਪਦੇ ਉਹ ਫਿਰ ਸਾਰੇ ਅਸੀਂ ਤਿਆਰ ਹੋ ਕੇ ਉਹ ਸਾਨੂੰ ਫਿਰ ਛੱਡ ਕੇ ਗਏ ਫਾਇਲ ਕਹਿੰਦੇ ਨਾ ਪੰਥ ਉਹ ਤੇ ਜੁਵਿਦਾਰ ਨਾਲ ਪਿੰਡ ਪੁੱਟੋ ਗਈ ਖਾਈ ਇਤਨਾ ਸਾਰੇ ਪਿੰਡ ਸੀ ਜ਼ਿੰਮੇਦਾਰਾਂ ਦੇ ਅੰਦਰ ਹੂੰ ਤੇ ਸਾਨੂੰ ਹੁਣਾਂ ਪਿੰਡਾਂ ਵਿੱਚ ਫਿਰ ਛੱਡ ਕੇ ਅੱਛਾ ਤੇ ਉਸ ਪਿੰਡ ਵਿੱਚ ਕੋਈ ਘਟਨਾ ਵੇਖੀ ਹੋਵੇ ਤੁਸੀਂ ਜਿਵੇਂ ਉਹ ਪਿੰਡ ਵਿੱਚ ਘਟਰਾਏ ਵੇਖੀ ਤੈਨੂੰ ਜਿਹੜਾ ਦੱਸਿਆ ਪਰ ਸਾਡੇ ਗਵਾਂਢ ਰੋਥੇ ਸਾਂ ਅੱਛਾ ਉਹ ਜਦੋਂ ਮਾਰੇ ਗਏ ਹੂੰ ਉਹ ਲੜਕੀ ਨੂੰ ਉਹਨਾਂ ਫੜ ਕੇ ਉਹਦੀ ਤੇ ਲੁੱਟੀ ਪਰ ਉਹ ਫਿਰ ਤੋਂ ਮੈਂ ਕੂਤੀ ਛਾਲ ਮਾਰੀ ਉਹ ਚਾਰੀ ਨੇ ਆਪ ਦਾ ਬਚਾਅ ਕਰਨ ਲਈ ਮਾਰੀ ਈਮਾ ਮਾਰਜਾ ਵਾ ਪਰੂਜਵਿਕਾਲ ਅੱਛਾ ਪਰ ਕਿਉਂ ਦੇ ਹਾਲੇ ਦੁਆਲੇ ਉੱਕੇ ਪੀੜ ਕੇ ਬਹਿਗਾ ਉਹਨਾਂ ਨੇ ਕਿਹਾ ਕਰਲਾ ਆਉ ਦਾ ਪਤੀ ਬਣਾ ਲਾ ਉਹਨੇ ਐ ਮਸਹਰੇ ਦੱਸਾਂ ਕਿ ਮੈਨੂੰ ਕੋਈ ਹੋਸ਼ ਨਹੀਂ ਉਹਨੇ ਸਹਰੇ ਆਖਿਆ ਵੀ ਮੈਂ ਸਹਰੇ ਜਦੋਂ ਅੰਬਰ ਤਵੇੜਾ ਹੋਇਆ ਤਾਂ ਉਹਨੇ ਆਖਿਆ ਉਹ ਨੰਗ ਸਿੰਘ ਪਾਏਗਾ ਉਹ ਮੁਸਲਮਾਨ ਸਾਰੇ ਘੋੜੇ ਛੱਡ ਕੇ ਉੱਕੇ ਜਾਂ ਛੱਡ ਕੇ ਤਾਂ ਭੱਜ ਗਏ अच्छा वो जो उठली आई ते घोड़ी उणा दी बत्ती खड़ी गुजरती हां वो खोल दिया चोंदे ते चढ़ के ते ओ ਸਾਡੇ ਪਿੰਡ ਚ ਆਣ ਵੜੀ ਤੇ ਚੋ ਵੀ ਖਾਈ ਅੱਛਾ ਉਹਨੇ ਫਿਰ ਸਾਰੀ ਸਟੋਰੀ ਦੱਸੀ ਫਿਰ ਉਸੋਂ ਦੇ ਬੰਦੇ ਆਏ ਜੁੜ ਕੇ ਉਣਾ ਮੁਸਲਮਾਨਾਂ ਨਾਲ ਟੱਕਰ ਲਈ ਅਰਜ਼ਾ ਕਰਕੇ ਆਏ ਸੱਚਾ ਉਹ ਵਰਕੇ ਉਹ ਤਰ ਤਨ ਖੇ ਰ ਮੁਸਲਮਾਨ ਮਾਰ ਕੇ ਫਿਰ ਆਏ ਸਿੰਘ ਅੱਛਾ ਸੱਚਾ ਫਿਰ ਜਦੋਂ ਦੋ ਰੰਗ ਆਏ ਪਹਿਲੇ ਦਿਨ ਤਾਂ ਨਾਲ ਲੜੇ ਦੁਜੇ ਦਨ ਜੁੱਦੀ ਵਾਲੀ ਲੜਾਈ ਹੋਈ ਅੱਛਾ ਮੁਸਲਮਾਨ ਪਾਜੀ ਪੈ ਜਾਣਾ ਪਰ ਵੱਡੇ ਅੱਛਾ ੜਕੇ ਉਹਨਾਂ ਆਖਿਆ ਵੀ ਹੁਣ ਇਹ ਪੈ ਗਏ ਨੇ ਤੇ ਹੁਣ ਉਹਨਾਂ ਲਾਹੌਰ ਜਾ ਕੇ ਤਾਲਾ ਕੜਕਾਈਆਂ ਕਈ ਬੰਦੇ ਅਪੜ ਗਏ ਬੱਤਾਂ ਤੇ ਇੱਥੇ ਸਾਨੂੰ ਸਿੱਖ ਮਾਰ ਗਏ ਤੇ ਉਹਨਾਂ ਮਿੰਟਰੀ ਆ ਵਿੱਚ ਇਹਨਾਂ ਕੋ ਨਹਿਰਾ ਵੜਤੀਆਂ ਗਵਰਨਮੈਂਟਰੀ ਨੇ ਗੱਡੀ ਜਾ ਨਾ ਸਕੇ ਉਹਨਾਂ ਕਰਕੇ ਬੱਟਾ ਬੰਨਿਆ ਦੋ ਜਿਹੜੇ ਉਹਦੇ ਪਿੰਡਾਂ ਦੇ ਮੁਸਲਮਾਨ ਸਾਬ ਉਹ ਮਿੰਟਰੀ ਪਿੰਡ ਚ ਲਾਏਗਾ ਅਹੀਂ ਦਰਿਆ ਤੋਂ ਪਾਰ ਹੋ ਗਿਆ ਰਾਵੀ ਦਰਿਆ ਤੋਂ ਆਦ ਨਹੀਂ ਆ ਰਾਵੀ ਦਰਿਆ ਦੀ ਪਾਟ ਇੱਕ ਹੁਣ ਤੋਂ ਪਾਰ ਹੋ ਗਿਆ ਬੁੱਟੇ ਬਾਟੇ ਸੀ ਉਹਦੇ ਲੋਕੀ ਬਹਿ ਗਿਆ ਠੋ ਪਿੰਡ ਚ ਆਇਆ ਜੇ ਪਿੰਡ ਸਾਰਾ ਖਾਲੀ ਸੀ ਮਿੰਟਰੀ ਮੁੜ ਗਈ ਚਾਰ ਬਜ਼ੁਰਗ ਰਹਿ ਗਏ ਸੀ ਹੁਣ ਚੌਣ ਹੋਣਾ ਜੀ ਇਹਨੂੰ ਅੱਗ ਲਾ ਕੇ ਸਾੜਤਾ ਮਾਰਤਾ ਬਟਿਆ ਅੱਛਾ ਆਪਣਾ ਮੁਸਲਮਾਨਾਂ ਨੇ ਸਿੱਖੇਗੇ ਸੀ ਉਹ ਜਿਹੜੇ ਸਿੱਖੇਗੇ ਸੀ ਬਜ਼ੁਰਗ ਬਜ਼ੁਰਗ ਬੰਦੇ ਅੱਛਾ ਉਹ ਮੁੜ ਕੇ ਫੰਨੇ ਵੀ ਉਹਨਾਂ ਆਪਣੇ ਬਾਹ ਕੋਣੀ ਹੁਣ ਆ ਪਾਗਾਗਾ ਚੱਲ ਜੇ ਕਰਗਾ ਇਹਨਾਂ ਕਾਲੇ ਦਾਬ ਵਾਲੇ ਪਾਸੇ ਆ ਕੇ ਤੇ ਜਈ ਪਾਤਾਂ ਨਾਲ ਜੁੜਦੇ ਜੁੜਦੇਗਾ ਜੁੜਦੀ ਆਏ ਜੈਸਾ ਫਿਰ ਕੇ ਅਸੀਂ ਇੱਥੋਂ ਗਿਲ ਨਹਿਰ ਵਾਲੇ ਪਾਸੇ ਦੇ ਦਿਨ ਸਾਰੇ ਆ ਗਏ ਜਿੱਥਾ ਸਾਡਾ ਤਗੜਾ ਹੋ ਗਿਆ ਹਾਲੇ ਇੱਥੋਂ ਲੱਗ ਕੇ ਦੇ ਨਾ ਪਾਜਰ ਕੰਨੇ ਪੱਗ ਤੇ ਕਰਜਾ ਸਾਹ ਹੋ ਗਿਆ ਬੜਾ ਤਗੜਾ ਅੱਛਾ ਬਹੁਤ ਸਾਰੇ ਲੋਕ ਹੋ ਗਏ ਉਹਨਾਂ ਦੇ ਰੰਗ ਹੋ ਰਹੇ ਨੇ ਸਲਾਹ ਕਿਤੀ ਵੀ ਆਪਣੇ ਲੋਕ ਅੱਗੇ ਆਵੇ ਬੜੇ ਮਾਰੇ ਪਏ ਨੇ ਲਾਟਾਂ ਤੋਂ ਟਪ ਟਪ ਕੇ ਆਇਆ ਹੈ ਇਹ ਬੱਚੇ ਵਿਚਾਰੇ ਅੱਛਾ 7 ਨਵਾਂ ਨਵਾਂ 10-10 ਮਹੀਨੇ ਨੇ ਮਾਵਾਂ ਦੀ ਕਾਦੇ ਲਗੇ ਫਿਰ ਨੇ ਮਾਵਾਂ ਮਰੀਆਂ ਪਈਆਂ ਅਸੀਂ ਅੱਖੀ ਵੇਖ ਕੇ ਅੱਛਾ ਉਹ ਮੁੜ ਕੇ ਲਾਟਾਂ ਲਾਟਾਂ ਪਈਆਂ ਬੜਾ ਨਾ ਉਹ ਵੇਖ ਕੇ ਰਾਮ ਪਰੇਸ਼ਾਨ ਹੋ ਗਿਆ ਅੱਛਾ ਉਹ ਮੁੜ ਕੇ ਉੱਥੋਂ ਜੇ ਟੁਰਦੇ ਐ ਟੁਰਦੇ ਐ ਰਿਵੀ ਆਈ ਦੇਣਾ ਚੋ ਬਾਅਦ ਅਮੀਆ ਕਾਲ ਲੈ ਪਿੱਛੇ ਹਿੰਦੁਸਤਾਨ ਚਾਣੂ ਅੱਛਾ ਕੁਝ ਸਮਾਨ ਤੁਸੀਂ ਲੈ ਕੇ ਆਏ ਉੱਥੋਂ ਕਰੋ ਨਹੀਂ ਜੀ ਅਸੀਂ ਇਸ ਤਰ੍ਹਾਂ ਲੁੰੰਗੇ ਆਏ ਆ ਤੇਰੀ ਮੇਰੀ ਮਾਂ ਤਾਂ ਨੇ 4-5 ਕਿਲੋ ਘਿਓ ਸੀ ਤੇ ਤਵਾ ਭਰਾਂ ਸੀ ਉਹ ਚੁੱਕ ਲਈ ਤੇ 10-20 ਕਿਲੋ ਆਟਾ ਸੀ ਉਹ ਚੁੱਕ ਲਿਆ ਤੁਸੀਂ ਹੋਰ ਕੱਖ ਨਹੀਂ ਕਿਤੇ ਕਰੋਗੇ ਹੀ ਉੱਟੋਂ ਦੇ ਨਾਲ ਘਰ ਆ ਜੇ ਮੈਂ ਬਾਅਦ ਚੱਡਾ ਉੱਥੇ ਹੀ ਤੁਹਾਡੇ ਬਾਪ ਜੀ ਉੱਥੇ ਰਹਿ ਗਏ ਉੱਥੇ ਹੀ ਰਹਿ ਗਏ ਉਹ ਮਗਰ ਉਹ ਆਇਆ ਤਾਂ ਲੋਕ ਕਿੱਥੇ ਹਾਂ ਤੇ ਉੱਥੇ ਤੁਹਾਡੇ ਬਾਪ ਜੀ ਨਾਲ ਕੁਝ ਹੋਇਆ ਜਾਂ ਕਿਵੇਂ ਉੱਥੇ ਇਕੱਲੇ ਰਹਿ ਗਏ ਉਹ ਮੁੜ ਕੇ ਉਹ ਸਾਰਾ ਪਿੰਡ ਖਾਲੀ ਹੋ ਗਿਆ ਉਹ ਸਪਰੀਜ਼ ਗਈ ਚਲੀ ਹਾਂ ਅਣਦਾਰ ਦਾ ਜੀਆ ਜਨਮ ਕਰਦੇ ਨਿਮਾਰਤਾ ਇੱਥੇ ਖਾਣੇ ਜਾਂ ਹਿਮਾ ਨੇ ਅੱਛਾ ਉਹ ਨੂੰ ਬੜਾ ਦੁਖੀ ਕੋਈ ਹੂਲਾ ਸਖਮਨ ਮਲੇ ਮੈਂ ਤਹਿ ਨੂੰ ਨਹੀਂ ਚੰਗਾ ਹਾਂ ਉਹ ਬਾਪ ਕਰਦਾ ਜਰਵਾਹ ਸਾਹਿਬ ਲੱਗ ਕੇ ਤੇ ਉਹ ਨਾਲ ਲਾਏਗਾ ਉਹਦੇ ਕੇਸ ਮੁੰਨ ਤੇ ਦਾੜਾ ਮੁੰਨਦਾ ਅੱਛਾ ਬਾਪੂ ਜੀ ਦਾ ਬਾਪੂ ਜੀ ਹਾਂ ਤੇ ਚਾਹ ਮੋੜ ਕੇ ਮੁਸਲਮਾਨ ਜਿਹੜੇ ਆਲੇ ਦੁਆਲੇ ਤੈਨੂੰ ਪਤਾ ਸਮਾਜਗੀ ਵੇਖ ਜੁੜਨ ਵਾਲੇ ਆ ਜਾਂਦੇ ਪੈਂਡਾਉ ਹੋਰ ਵੀ ਤੁਹਾਡੇ ਕੋਈ ਬੇਲੀ ਹੈ ਕਿਸੇ ਉੱਥੇ ਦੋਸਤ ਜਿਹੜੇ ਬਚਪਨ ਦੇ ਵਿੱਚ ਯਾਦ ਹੋਣ ਤੁਹਾਨੂੰ ਇਹ ਬੇਲੀ ਦਾ ਬਰੇਮਾ ਨਾ ਭੁੱਲੇ ਵੈਸੇ ਪਰੇਮ ਤੋਂ ਬੜਿਆ ਨਾਲ ਮੁਸਲਮਾਨ ਕਿੰਨਾ ਸਾਰੇ ਮੁਸਲਮਾਨ ਖਾਨਾ ਸੇ ਪਾ ਕੇ ਹਾਂ ਸਾਰੇ ਬਿੱਕਾ ਸਾਨੇ ਈ ਗੱਲ ਕੋਈ ਜੇ ਹੁਣ ਤੁਸੀਂ ਮੰਨ ਲਓ ਕੱਲੇ ਜਾਓ ਤਾਂ ਆਪਦਾ ਪਿੰਡ ਲੱਭ ਲੋਗੇ ਲੱਭ ਲਾ ਵੇਖਣ ਨੂੰ ਦਿਲ ਕਰਦਾ ਤੁਹਾਡਾ ਪਿੰਡ ਨੂੰ ਵੇਖਣ ਨੂੰ ਤਾਂ ਹੁਣ ਦੇ ਕੱਦਦਾ ਹੀ ਹੈ ਵੀ ਹੁਣ ਜਿਹੜੇ ਬਜ਼ੁਰਗ ਨੇ ਸਾਰੇ ਗੁਜਰਗਾ ਨੇ ਪੁਰਾਣੇ ਨਵੇਂ ਮੜੀ ਹਾਂ ਆਪਦਾ ਘਰ ਪਛਾਣ ਲੋਗੇ ਸਾਰਾ ਕੁਝ ਪਛਾਣ ਉਹਨੂੰ ਮੈਂ ਕੁਝ ਦਰ ਰਹਿ ਹਾਂ ਦਾ ਵਿਚਾਰੇ ਉਹ ਗੁਜਰਗੇ ਹਾਂ ਕਾ ਜਦਰੀ ਤੁਹਾਰੇ ਗੁਜ਼ਰ ਗਿਆ ਬਹੀਰ ਵੀ ਗੁਜ਼ਰ ਗਿਆ ਉਹ ਪੁਰਾਣੇ ਬੰਦੇ ਸਾਰੇ ਗੁਜ਼ਰ ਗਏ ਬਾੜੇ ਹੁਣ ਤਾਂ ਸਿਰ ਯਾਦਾਂ ਹੀ ਰਹਿ ਗਈਆਂ ਹਾਂ ਯਾਦਾਂ ਯਾਦ ਦੀਆਂ ਰਹੀਆਂ ਜਾਓ ਉਹ ਮੁੰਨਾ ਅਕਬਰ ਸੀ ਉਹ ਪੰਚਲਾ ਰਿਆ ਮੇਰੀ ਉਮਰ ਦਾ ਹੋ ਗਿਆ ਹੋਗੀ ਉਮਰ ਨਾਲ ਸਾਲ ਦੂ ਦੋਤਾ ਮੈਂ ਅੱਛੀ 90 ਸਾਲ ਦਾ ਹੋ ਗਿਆ ਹੋਈ ਹੋ ਗਿਆ ਵਿਚਾਰਾ ਉਹ ਬੜਾ ਪ੍ਰੇਮ ਕਰਦਾ ਰਿਹਾ ਉਹਨੇ ਮੁੰਡਿਆਂ ਦੇ ਆ ਜਾਓ ਧੋਖਿਆਲੀ ਮੰਡੀ ਹੋਣਾ ਪੈਟਰੋਲ ਪੰਪ ਕੋਲ ਚੱਲ ਆ ਰਿਹਾ ਹਾਂ 이 사람은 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 이사람 사람은 이사람이이